ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ 'ਚ ਡਾਕਖਾਨੇ ਦੇ ਪਿੱਛੇ ਖਾਲੀ ਪਲਾਟ 'ਚ ਖੜ੍ਹੀ ਇੱਕ ਸਵਿਫਟ ਡਿਜ਼ਾਇਰ ਗੱਡੀ ਨੂੰ ਬੀਤੀ ਦੇਰ ਸ਼ਾਮ ਅਚਾਨਕ ਅੱਗ ਲੱਗ ਗਈ। ਹਾਲਾਂਕਿ ਅੱਗ ਲੱਗਣ ਦੇ ਕਾਰਨ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ, ਪਰੰਤੂ ਇਸ ਘਟਨਾ ਨਾਲ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਗਨੀਮਤ ਰਹੀ ਹੈ ਕਿ ਇਸ ਹਾਦਸੇ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਅੱਗ ਦੀ ਸੂਚਨਾ ਤੁਰੰਤ ਮੁਕੇਰੀਆਂ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ, ਪਰੰਤੂ ਫਾਇਰ ਬ੍ਰਿਗੇਡ ਦੀ ਗੱਡੀ ਕਾਫੀ ਦੇਰੀ ਨਾਲ ਪਹੁੰਚੀ ਤੇ ਉਦੋਂ ਤੱਕ ਗੱਡੀ ਪੂਰੀ ਤਰ੍ਹਾਂ ਨਾਲ ਜਲ ਚੁੱਕੀ ਸੀ। ਜਾਣਕਾਰੀ ਦਿੰਦਿਆਂ ਗੱਡੀ ਦੇ ਮਾਲਕ ਦਵਿੰਦਰ ਕੁਮਾਰ ਪੁੱਤਰ ਲਾਲਚੰਦ ਵਾਸੀ ਮੁਹੱਲਾ ਓਹਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਵਿਅਕਤੀ ਵੱਲੋਂ ਫੋਨ ਤੇ ਸੂਚਨਾ ਦਿੱਤੀ ਗਈ ਸੀ ਕਿ ਤੁਹਾਡੀ ਗੱਡੀ ਨੂੰ ਅੱਗ ਲੱਗੀ ਹੈ, ਤੇ ਜਦੋਂ ਤੱਕ ਉਹ ਮੌਕੇ ਤੇ ਪਹੁੰਚੇ ਤਾਂ ਗੱਡੀ ਜਲ ਕੇ ਰਾਖ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਮਹਿਜ਼ ਛੇ ਮਹੀਨੇ ਪਹਿਲਾਂ ਹੀ ਉਹਨਾਂ ਵੱਲੋਂ ਨਵੀਂ ਗੱਡੀ ਲਈ ਗਈ ਸੀ ਤੇ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੂਜੇ ਪਾਸੇ ਪ੍ਰਸ਼ਾਸਨ ਪ੍ਰਤੀ ਰੋਸ ਜ਼ਾਹਿਰ ਕਰਦਿਆਂ ਉਹਨਾਂ ਕਿਹਾ ਕਿ ਮੁਕੇਰੀਆਂ ਨਗਰ ਕੌਂਸਲ ਕੋਲ ਫਾਇਰ ਦੀਆਂ ਤਿੰਨ ਗੱਡੀਆਂ ਮੌਜੂਦ ਨੇ, ਪਰੰਤੂ ਸਟਾਫ ਨਾ ਹੋਣ ਕਾਰਨ ਇਹਨਾਂ ਦਾ ਕੋਈ ਵੀ ਫਾਇਦਾ ਨਹੀਂ ਹੋ ਰਿਹਾ। ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਗਰਮੀ ਦੇ ਮੌਸਮ ਨੂੰ ਵੇਖਦਿਆਂ ਹੋਇਆਂ ਇੱਥੇ ਸਟਾਫ ਤਾਇਨਾਤ ਕੀਤਾ ਜਾਵੇ ਤਾਂ ਜੋ ਅਗਜਨੀ ਦੀਆਂ ਘਟਨਾਵਾਂ ਤੇ ਤੁਰੰਤ ਕਾਬੂ ਪਾਇਆ ਜਾ ਸਕੇ। ਮੁਕੇਰੀਆਂ ਤੋਂ HoshiarPur NEWS ਦੇ ਨਾਲ ਦਿਲਬਾਗ ਸਿੰਘ ਗੁਰਾਇਆ ਦੀ ਰਿਪੋਰਟ।
ਕੀ ਸੀ ਸਾਰਾ ਮਾਮਲਾ?
ਇਹ ਸਾਰਾ ਮਾਮਲਾ ਜੀ, ਗੱਡੀ ਨੂੰ ਅੱਗ ਲੱਗੀ, ਡਾਕਖਾਨੇ ਦੀ ਮਗਰ ਗੱਡੀ ਖੜੀ ਹੈ ਇਹ ਪਤਾ ਨਹੀਂ ਅਚਾਨਕ ਹੀ ਅੱਗ ਲੱਗ ਗਈ ਨਹੀਂ ਕਿਤੇ।
ਤੇ ਫਾਇਰ ਬ੍ਰਿਗੇਡ ਕਿਉਂ ਨਹੀਂ ਆ ਪਾਈ ਟਾਈਮ ਸਿਰ?
ਟਾਈਮ ਸਿਰ ਅਕਸਰ ਦਸ ਪੰਦਰਾਂ ਮਿੰਟ ਤਾਂ ਲੱਗਣੇ ਸੀਗੇ, ਦਸੂਹੇ ਤੋਂ ਮੰਗਾਈ ਹੈ, ਮੁਕੇਰੀਆਂ ਕੋਲ ਸਟਾਫ ਨਹੀਂ ਹੈ ਕੋਈ ਵੀ।
ਲੋਕਾਂ ਵਿੱਚ ਗੁੱਸਾ ਇਸ ਗੱਲ ਦਾ ਹੈ ਕਿ ਬਿਲਕੁਲ ਸੌ ਮੀਟਰ ਦੇ ਉੱਤੇ ਨਗਰ ਕੌਂਸਲ ਦਾ ਦਫ਼ਤਰ ਹੈ, ਉੱਥੇ ਦੋ ਗੱਡੀਆਂ ਖੜੀਆਂ, ਦੋ ਦੀ ਬਜਾਏ ਤਿੰਨ।
ਹਾਂਜੀ ਹਾਂਜੀ।
ਤੇ ਇਹ ਕਿਉਂ ਨਹੀਂ ਮੌਕੇ ਤੇ ਆ ਪਾਉਂਦੀਆਂ? ਕੀ ਪ੍ਰੋਬਲਮ ਕੀ ਹੈ ਨਗਰ ਕੌਂਸਲ ਦੀ?
ਮੌਕੇ ਸਭ ਤੋਂ ਵੱਡੀ ਪ੍ਰੋਬਲਮ ਜੀ ਸਟਾਫ ਦੀ ਹੈ ਜੀ। ਨਗਰ ਕੌਂਸਲ ਕੋਈ ਸਟਾਫ ਨਹੀਂ ਪ੍ਰੋਵਾਈਡ ਕੀਤਾ ਗਿਆ ਜੀ ਤੇ ਇਸ ਕਰਕੇ ਗੱਡੀਆਂ ਨਹੀਂ ਆਉਂਦੀਆਂ, ਦਸੂਹੇ ਤੋਂ ਮੰਗਾਉਣੀਆਂ।
ਪਿੱਛੇ ਜੇ ਗੱਲ ਕੀਤੀ ਹੈ ਤਾਂ ਭਰਤੀ ਹੋਈ ਸੀ ਕੁਝ ਦੋ ਬੰਦੇ EMPLOYEE।
ਨਹੀਂ, ਦੋ ਬੰਦੇ ਜਿਹੜੇ ਫਾਇਰਮੈਨ ਆਏ, ਉਹਨਾਂ ਨਾਲ ਕੰਮ ਨਹੀਂ ਚੱਲਦਾ ਜੀ। ਡਰਾਈਵਰ ਤੇ ਜਿਹੜਾ ਗੱਡੀ ਡਰਾਈਵਰ ਨੇ ਚਲਾਉਣੀ ਹੈ।
ਦਿੱਕਤ ਕਿੱਥੇ ਆ ਹੁਣ?
ਇਹ ਸਰਕਾਰ ਵੱਲੋਂ ਹੀ ਹੈ ਜੀ।
ਦਵਿੰਦਰ ਕੁਮਾਰ। ਸਰ, ਪਤਾ ਨਹੀਂ, ਮੈਨੂੰ ਫੋਨ ਆਇਆ ਕਿਸੇ ਦਾ, ਮੇਰੇ ਦੋਸਤ ਦਾ, ਵੀ ਪਿੱਛੇ ਨਾ ਤੁਹਾਡੀ ਗੱਡੀ ਦੇ ਲਾਗੇ ਵੀ ਅੱਗ ਲੱਗ ਗਈ ਆ, ਤੇ ਹੁਣ ਇਹ ਨਹੀਂ ਪਤਾ ਕਿੰਨਾ ਲੱਗੀ, ਕੀ ਹੋਇਆ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਤੇ ਜਦ ਤੱਕ ਇੱਥੇ ਮੁੰਡਾ ਵੀ ਸੀਗਾ ਅੰਦਰ, ਉਹ ਇੱਥੇ ਰਹਿੰਦਾ ਨਾ ਕੁਆਟਰ 'ਚ, ਮੇਨ ਇੱਥੇ ਰਹਿੰਦਾ ਵਾ। ਤੇ ਜਦੋਂ ਅਸੀਂ ਆਏ ਦੇਖਣ, ਉਦੋਂ ਤੱਕ ਇਹ ਗੱਡੀ ਨੂੰ ਅੱਗ ਪੈ ਚੁੱਕੀ ਸੀਗੀ, ਤੇ ਉਹ ਡਰਦੇ ਲਾਗੇ ਕੋਈ ਨਾ ਆਇਆ। ਤੁਹਾਨੂੰ ਪਤਾ ਗੱਡੀ ਪੈਟਰੋਲ ਵਾਲੀ ਹੈ, ਇਸ ਕਰਕੇ ਗੱਡੀ ਹੁਣ ਸੜ ਕੇ ਸੁਆਹ ਹੋ ਗਈ ਆ, ਬਿਲਕੁਲ ਟੋਟਲ ਲੋਸ ਹੋ ਗਈ। ਸਰ, ਛੇ ਮਹੀਨੇ ਪਹਿਲਾਂ ਤੋਂ ਲਈ ਜਾਂਦੇ। ਫੁੱਲ ਇੰਸ਼ੋਰਡ ਹੈ ਸਰ, ਫੁੱਲ ਇੰਸ਼ੋਰਡ। ਸਰ, ਕੋਈ ਹਾਦਸੇ ਦਾ ਕਾਰਨ ਮੈਨੂੰ ਕੀ ਲੱਗਣਾ ਹੈ, ਹੁਣ ਕੀ ਪਤਾ ਨੈਚੁਰਲੀ ਹੋਇਆ, ਕੀ ਹੋਇਆ। ਮੈਂ ਤਾਂ ਮੇਰੇ ਕੋਲ ਬਾਹਰ ਸੀਗਾ, ਮੈਨੂੰ ਨਹੀਂ ਸਰ, ਨਹੀਂ, ਸ਼ਾਰਟ ਸਰਕਟ ਦਾ ਮੈਨੂੰ ਨਹੀਂ ਪਤਾ, ਕੋਈ ਵੀ ਹੋ ਸਕਦਾ, ਕੁਝ ਵੀ ਪਤਾ ਨਹੀਂ ਮੈਨੂੰ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.